ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਦਾ ਇੱਕ ਵੀਡੀਓ ਸਾਹਮਣੇ ਆ ਗਿਆ, ਯਾਨੀ ਕਿ ਪੰਜਾਬ ਦੇ ਵਿੱਚ ਇਸ ਖਬਰ ਦੇ ਨਾਲ ਤਰਥੱਲੀ ਮੱਚ ਜਾਣੀ ਹੈ। ਬਾਦਲਾਂ ਦੇ ਮਜੀਠੀਏ ਦਾ ਇੱਕ ਵੀਡੀਓ ਸਾਹਮਣੇ ਆਇਆ ਜੀ, ਤਾਂ ਸੁਣ ਕੇ ਬੜੀ ਹੈਰਾਨੀ ਹੋਣੀ ਆ ਕਿ ਐ ਹੋ ਕਿਵੇਂ ਸਕਦਾ। ਪਰ ਦਰਅਸਲ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਔਰ ਦੂਜੇ ਪਾਸੇ Amandeep Kaur ਕਾਂਸਟੇਬਲ, ਜਿਨ੍ਹਾਂ ਦਾ ਹੈਡਲਾਈਨ ਦੇ ਵਿੱਚ ਅਕਸਰ ਤੁਸੀਂ ਨਾਮ ਸੁਣਦੇ ਹੋ, ਪਰ ਇੱਕ ਉਹਨਾਂ ਬੰਨੀਓ ਬਹੁਤ ਵੱਡਾ ਲਿੰਕ ਬਹੁਤ ਹੀ ਵੱਡੇ ਅਫਸਰ ਦੇ ਨਾਲ ਪਾਇਆ ਗਿਆ। ਜਿਹੜਾ ਬੰਦਾ ਸਾਹਮਣੇ ਆ ਕੇ ਗਵਾਹੀ ਦੇ ਰਿਹਾ, ਉਸੇ ਬੰਦੇ ਦੇ ਮੂੰਹੋਂ ਸੁਣਾਵਾਂਗੇ ਕਿ ਆਖਰ ਉਸ ਦੇ ਲਿੰਕ ਕਿਹੜੇ ਵੱਡੇ ਅਧਿਕਾਰੀ ਦੇ ਨਾਲ ਨੇ ਔਰ ਕਿੱਥੋਂ ਉਹ ਚਿੱਟਾ ਲੈ ਕੇ ਆਉਂਦੀ ਸੀ ਔਰ ਕਦੋਂ ਤੋਂ ਉਹਨੇ ਸ਼ੁਰੂਆਤ ਕੀਤੀ ਸੀ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਇਸ ਗੱਲ ਦਾ ਖੁਲਾਸਾ ਕਰਨ ਕਿ ਭਾਈ ਬਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਵੀ, ਨਸ਼ੇ ਵੇਚਦਾ ਵੀ ਹੈ। ਇਹ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਖੁਲਾਸਾ ਕੀਤਾ ਗਿਆ। ਪਹਿਲੀ ਵਾਰ ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਦਾ ਮਾਮਲਾ ਸਾਹਮਣੇ ਆਇਆ, ਪੰਜਾਬ ਦੇ ਉਹਨਾਂ ਲੋਕਾਂ ਲਈ ਬੜਾ ਧੱਕਾ ਲੱਗਣ ਵਾਲਾ, ਜਿਹੜੇ ਲੋਕ ਕਹਿੰਦੇ ਸੀ ਬਿਕਰਮ ਸਿੰਘ ਮਜੀਠੀਆ ਤਾਂ ਬਹੁਤ ਚੰਗੇ ਬੰਦੇ ਨੇ, ਯਾਨੀ ਬਾਦਲਾਂ ਦਾ ਪਰਿਵਾਰ ਬਹੁਤ ਚੰਗਾ ਹੈ। ਜਿਹੜੇ ਲੋਕ ਇਹ ਗੱਲ ਨੂੰ ਕਹਿੰਦੇ ਸੀ, ਉਹਨਾਂ ਲੋਕਾਂ ਦੇ ਮੂੰਹ ਤੇ ਇਹ ਗੱਲ ਦਾ ਤਮਾਚਾ ਹੈ। ਕਿਉਂਕਿ ਪੰਜਾਬ ਦੇ ਅੰਦਰ ਤੁਸੀਂ ਵੇਖਿਆ ਬੀਤੇ ਦਿਨੀ ਬਿਕਰਮ ਸਿੰਘ ਮਜੀਠੀਆ ਇੱਕ ਵੀਡੀਓ ਲੈ ਕੇ ਆਉਂਦੇ ਨੇ, ਜਿਹਦੇ ਵਿੱਚ ਉਹ ਦਾਅਵਾ ਕਰ ਦਿੰਦੇ ਨੇ, ਕਹਿੰਦੇ ਅੰਮ੍ਰਿਤਪਾਲ ਸਿੰਘ ਦਾ ਭਰਾ ਚਿੱਟਾ ਲਾ ਰਿਹਾ ਭਾਈ, ਗੱਡੀ ਦੇ ਅੰਦਰ ਇੱਕ ਬੰਦਾ ਹੋਰ ਵੀ ਬੈਠਾ ਹੈ। ਪਰ ਦਰਅਸਲ ਦੇ ਵਿੱਚ ਪੂਰੇ ਪੰਜਾਬ ਦੇ ਲੋਕਾਂ ਨੇ ਉਸ ਵੀਡੀਓ ਨੂੰ ਨਕਾਰ ਦਿੱਤਾ ਸੀ ਕਿ ਇਹ ਵੀਡੀਓ ਉਸ ਦੀ ਨਹੀਂ ਹੈਗੀ, ਕਿਉਂਕਿ ਉਹਦੇ ਵਿੱਚ ਨਾ ਤਾਂ ਕੋਈ ਉਹਦਾ ਮੂੰਹ ਦੀਂਹਦਾ ਸੀ ਔਰ ਨਾ ਹੀ ਉਹਦਾ ਕੋਈ ਸਿਰ ਨਾ ਕੋਈ ਪੈਰ ਦੀਂਹਦਾ ਸੀ। ਯਾਨੀ ਕੋਈ ਹੋਰ ਬੰਦੇ ਦੀ ਵੀਡੀਓ ਦਿਖਾ ਕੇ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਭਾਈ ਇਹ ਚਿੱਟਾ ਲਾਉਣ ਵਾਲਾ ਵਿਅਕਤੀ ਹੈ ਜਿਹੜਾ, ਇਹ ਤਾਂ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਹੈ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਇਹ ਦਾਅਵਾ ਹੀ ਕਰ ਦਿੱਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਬਹੁਤਾ ਚਿਰ ਬਚ ਨਹੀਂ ਸਕਦੇ ਤੇ ਅਸੀਂ ਉਹਨਾਂ ਦੇ ਉੱਤੇ ਵੱਡੇ ਪੱਧਰ ਤੇ ਐਕਸ਼ਨ ਲੈਣ ਜਾ ਰਹੇ ਹਾਂ। ਤਾਂ ਪੰਜਾਬ ਦੇ ਮੁੱਖ ਮੰਤਰੀ ਬੰਨੀਓਂ ਬਹੁਤ ਵੱਡਾ ਖੁਲਾਸਾ ਹੋਇਆ। ਤਾਂ ਅੱਜ ਤੁਹਾਨੂੰ ਮੈਂ ਪਹਿਲਾਂ ਉਹ ਵੀਡੀਓ ਦਿਖਾਉਣਾ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕਾਂਸਟੇਬਲ ਦਾ ਜਿਹੜਾ ਬਹੁਤ ਵੱਡਾ ਨਾਮ ਇੱਕ ਸਾਹਮਣੇ ਆ ਗਿਆ ਕਿ ਕਿਹੜੇ ਅਫਸਰਾਂ ਦੇ ਨਾਲ ਉਹਦੇ ਲਿੰਕ ਸੀ ਔਰ ਦੂਜੇ ਪਾਸੇ ਚਿੱਟਾ ਕਿਵੇਂ ਵੇਚਦੀ ਸੀ ਔਰ ਕਿੱਥੋਂ ਲੈ ਕੇ ਆਉਂਦੀ ਸੀ ਔਰ ਸ਼ੁਰੂਆਤ ਕਿੱਥੋਂ ਹੁੰਦੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਹਿਲਾ ਦੇਣ ਵਾਲੀ ਹੈ ਬਾਦਲਾਂ ਨੂੰ ਵੀ, ਪੂਰੇ ਪੰਜਾਬ ਦੇ ਲੋਕਾਂ ਨੂੰ ਵੀ। ਸੁਣੋ।
ਮੈਨੂੰ ਤਾਂ ਪਤਾ ਸੀ ਵੀ ਨਸ਼ਾ ਇਹਨਾਂ ਦੀਆਂ ਗੱਡੀਆਂ 'ਚ ਆਉਂਦਾ, ਤੁਹਾਡੇ ਸਾਹਮਣੇ ਹੋ ਗਿਆ। Thar ਵਾਲੀ ਮੈਡਮ ਇੱਕ, ਇੱਕ ਸਾਡੇ ਬੋਹਾ ਫੜਿਆ ਗਿਆ ਮੁਲਾਜ਼ਮ ਦੋ, 1 ਕਿਲੋ ਨਾਲ ਇੰਸਪੈਕਟਰ ਫੜਿਆ ਗਿਆ।
ਇੱਕ 4.5 kg ਨਾਲ DRI ਦਾ ਮੁਲਾਜ਼ਮ ਫੜਿਆ ਗਿਆ। DRI ਇੱਕ ਇਹੋ ਜਿਹੀ ਏਜੰਸੀ ਹੈ ਜਿਹਦਾ ਪੂਰਾ ਨੈਕਸਸ ਜੀ ਡਰੱਗਸ ਦਾ ਕਾਰਟਲ, ਜਿਹਨੇ ਬਰੀਕੀ ਨਾਲ ਜਾਂਚ ਕਰਨਾ, ਰਾਅ ਵਰਗੀ ਏਜੰਸੀ ਹੈ।
ਫੋਨ ਖੜਕਾਏ ਹੋਣੇ ਨਾ, ਪਤਾ ਕੀਤਾ ਹੋਣਾ, ਕਿਉਂਕਿ ਤੁਸੀਂ ਵੀ ਤਾਂ ਕੰਮ ਕਰਦੇ ਹੋ ਗਰਾਊਂਡ ਦੇ ਉੱਪਰ, ਕਿ ਕਿੱਥੋਂ ਲੈ ਕੇ ਆਉਂਦੀ ਸੀਗੀ, ਕਿਵੇਂ ਵਿਕਦਾ ਸੀਗਾ। ਮਾਨਸੇ ਵੀ ਰਹੀ ਆ ਉਹ ਤਾਂ।
ਮਾਨਸਾ ਦਾ ਦੱਲਾ ਹੈ ਜੀ। ਦੱਲਾ ਮੀਨ ਜੋ ਧੀਆਂ ਭੈਣਾਂ ਸਪਲਾਈ ਕੁੜੀਆਂ, ਉਹਦੇ ਬਾਰੇ ਮੈਂ ਵੀਡੀਓ ਪਾਉਣੀ ਸੀ, ਚੱਲ ਤੁਹਾਡੇ ਚੈਨਲ ਤੇ ਰਿਵੀਲ ਆਊਟ ਕਰ ਦਿੰਦਾ। ਮੈਨੂੰ ਉਹਦੇ ਬਾਰੇ ਪਤਾ ਲੱਗਿਆ, ਉਹ ਪਹਿਲਾਂ ਵੀ ਇੱਕ ਬਹੁਤ ਵੱਡਾ ਅਫਸਰ ਸੀ ਇੱਥੋਂ ਕਾਲਜ ਚੋਂ ਸਾਡੇ ਮਾਨਸਾ, ਉਹ ਉਦੋਂ ਸੈਕਸ ਸਕੈਂਡਲ ਬਹੁਤ ਵਿਖਿਆ ਸੀ, ਉਦੋਂ ਵੀ ਉਹਦਾ ਨਾਂ ਆਉਂਦਾ ਸੀ। ਆਮ ਘਰਾਂ ਦੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਨੌਕਰੀ ਦੇ ਝਾਂਸੇ ਚੋਂ ਅਫਸਰਾਂ ਨੂੰ ਸਪਲਾਈ ਕਰਦਾ ਸੀ। ਹੁਣ ਵੀ ਉਹ ਬੰਦਾ ਹੀ ਕੰਮ ਕਰ ਰਿਹਾ ਹੈ ਤੇ ਇਹ ਕੁੜੀ ਦੇ ਉਹਦੇ ਨਾਲ ਲਿੰਕ ਸੀ ਬੰਦੇ ਨਾਲ, ਜਦੋਂ ਉਹ ਮਾਨਸਾ ਸੀ ਕਹਿੰਦੇ। ਸਟਾਰਟਿੰਗ ਇਹਦੀ ਉਹ ਕੰਮ ਤੋਂ ਸ਼ੁਰੂ ਹੋਈ ਹੈ, ਬਲੈਕਮੇਲਿੰਗ ਵਾਲੇ ਕੰਮ ਤੋਂ ਸ਼ੁਰੂ। ਕਈ ਇਹਨੇ ਮੁਲਾਜ਼ਮਾਂ ਨੂੰ ਵੀ ਨਾਲ ਦਿਆਂ ਨੂੰ ਬਲੈਕਮੇਲ ਕਰਿਆ, ਇੱਕ ਦੋ ਨਕਲੀ ਠੱਗੀਆਂ ਬਾਬਿਆਂ ਨੂੰ ਵੀ ਇਹਨੇ ਉਹ ਕੰਮਾਂ 'ਚ ਬਲੈਕਮੇਲ ਕਰਿਆ। ਉੱਥੋਂ ਹੀ ਉਹਨੂੰ ਚਿੱਟੇ ਦੀ ਆਦਤ ਪਾਈ ਗਈ ਵਿੱਚ ਦੀ ਮਾਨਸਾ ਤੋਂ ਹੀ। ਮੈਡਮ ਵਾਲਾ ਮੁੱਦਾ ਸੀ, ਉਹ ਇਹਨਾਂ ਦਾ ਤੁੱਤ ਮੁੱਤ ਕਰਕੇ ਦੱਬਤਾ, ਉਹਨੂੰ ਜੇਲ੍ਹ 'ਚ ਭੇਜਤਾ ਦੋ ਜਣਿਆਂ ਨੂੰ।
ਜਿਹੜੀ ਖਬਰ ਤੁਸੀਂ ਸੁਣੀ ਆ, ਪਰਮਿੰਦਰ ਸਿੰਘ ਝੋਟਾ ਮਾਨਸਾ ਦੇ ਰਹਿਣ ਵਾਲਾ ਨੌਜਵਾਨ, ਗੁਰਸਿੱਖ ਬੰਦੇ ਬੰਨੀਓਂ ਖੁਲਾਸੇ ਹੋਏ ਨੇ। ਯਾਨੀ ਜਿਹੜੀ Amandeep Kaur ਆ, ਉਹ ਵੀ ਮਾਨਸਾ ਦੇ ਵਿੱਚ ਡਿਊਟੀ ਸੀ, ਇਹ ਵੀ ਸਾਰੇ ਜਾਣਦੇ ਹੋ। ਉੱਥੋਂ ਉਹਨੂੰ ਆਦਤ ਪੈਂਦੀ ਆ ਤਾਂ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ, ਉਹਨਾਂ ਨੇ ਕਿਹਾ ਪਰਮਿੰਦਰ ਸਿੰਘ ਝੋਟੇ ਨੇ ਕਿ ਇਹਦੇ ਲਿੰਕ ਸੀ, ਬਹੁਤ ਵੱਡੇ ਅਧਿਕਾਰੀਆਂ ਦੇ ਨਾਲ ਲਿੰਕ ਨੇ, ਬਹੁਤ ਸਾਰੇ ਆਫੀਸਰ ਨੇ ਇਹੋ ਜਿਹੇ ਜਿਹੜੇ ਉਹਨੂੰ ਚਿੱਟੇ ਦੀ ਆਦਤ ਪਾਈ। ਉਸ ਤੋਂ ਬਾਅਦ ਬਲੈਕਮੇਲਿੰਗ ਦਾ ਵੀ ਕੰਮ ਕਰਦੀ ਸੀ, ਬਹੁਤ ਸਾਰੇ ਬਾਬਿਆਂ ਦੇ ਨਾਲ ਵੀ ਕਹਿੰਦਾ ਇਹਦਾ ਕਨੈਕਟ ਰਿਹਾ, ਕਈ ਅਫਸਰਾਂ ਦੇ ਨਾਲ ਰਿਹਾ। ਉਸ ਤੋਂ ਬਾਅਦ ਬਲਵਿੰਦਰ ਸਿੰਘ ਇਹਦੇ ਵਿੱਚ ਐਂਟਰੀ ਕਰ ਜਾਂਦਾ ਤਾਂ ਫਿਰ ਉਹ ਬਠਿੰਡੇ ਦੇ ਵਿੱਚ ਆਪਣਾ ਘਰ ਵੀ ਖਰੀਦ ਲੈਂਦੀ ਹੈ, ਤਾਂ ਉਸ ਤੋਂ ਬਾਅਦ ਉੱਥੇ ਉਹਦੀ ਡਿਊਟੀ ਵੀ ਜੁਆਇਨ ਹੋ ਜਾਂਦੀ ਹੈ। ਤਾਂ ਹੁਣ ਆ ਜਾਓ ਬਿਕਰਮ ਸਿੰਘ ਮਜੀਠੀਆ ਦੇ ਉੱਤੇ। ਹੁਣ ਇੱਕ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ, ਜਿੰਨੇ ਵੀ ਪੰਜਾਬ ਦੇ ਸਾਡੇ ਵਾਸੀ ਤੁਸੀਂ ਇਸ ਖਬਰ ਨੂੰ ਸੁਣਨਾ ਚਾਹੁੰਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਫੜਿਆ ਕਿਵੇਂ ਗਿਆ। ਮਾਮਲਾ ਬੜਾ ਗੰਭੀਰ ਹੈ। ਹੁਣ ਗੱਲ ਪਿੱਛੇ ਲੈ ਕੇ ਚੱਲਦੇ ਹਾਂ ਕਿ ਮਾਮਲਾ ਹੋਇਆ ਕਿੱਥੋਂ ਸ਼ੁਰੂ ਆ। ਦੇਖੋ, ਬਿਕਰਮ ਸਿੰਘ ਮਜੀਠੀਆ ਬਾਦਲਾਂ ਦਾ ਇੱਕ ਬਹੁਤ ਵੱਡਾ ਨਾਮ, ਯਾਨੀ ਸੁਖਬੀਰ ਬਾਦਲ ਦਾ ਸਕਾ ਸਾਲਾ, ਸਾਰੇ ਲੋਕ ਜਾਣਦੇ ਹੋ। ਤਾਂ ਅਕਸਰ ਤੁਸੀਂ ਵੇਖਿਆ ਬੜਾ ਜ਼ੋਰ ਅਜ਼ਮਾਇਸ਼ ਕੀਤਾ ਬਿਕਰਮ ਸਿੰਘ ਮਜੀਠੀਆ ਨੇ। ਜਿਹੜੇ ਅਸਲੀ ਤੱਥਾਂ ਦੀ ਗੱਲ ਹੈ ਉਹ ਤੁਹਾਡੇ ਸਾਹਮਣੇ ਧਰਾਂਗੇ। ਬਿਕਰਮ ਸਿੰਘ ਮਜੀਠੀਆ ਇੱਕ ਵੀਡੀਓ ਲੈ ਕੇ ਆਉਂਦੇ ਨੇ ਜਿਹਦੇ ਵਿੱਚ ਉਹ ਦਾਅਵਾ ਕਰ ਦਿੰਦੇ ਨੇ ਕਿ ਭਾਈ ਇਹ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਵੀਡੀਓ ਆ। ਦਾਅਵਾ ਕਰਦੇ, ਪ੍ਰੈਸ ਕਾਨਫਰੰਸ ਕਰ ਦਿੰਦੇ ਨੇ, ਦਾਅਵਾ ਹੀ ਕਰ ਦਿੰਦੇ ਨੇ ਕਿ ਵਾਕਈ ਦੇ ਵਿੱਚ ਇਹ ਤਾਂ ਅੰਮ੍ਰਿਤਪਾਲ ਸਿੰਘ ਦਾ ਭਰਾ ਗਾ। ਤਾਂ ਹੁਣ ਤੁਸੀਂ ਇਹ ਵੇਖੋ ਵੀ ਉਹ ਤਾਂ ਨਿਕਲ ਗਈ ਫੇਕ। ਹੁਣ ਦੂਜੇ ਪਾਸੇ ਆ ਜਾਓ, ਬਾਦਲਾਂ ਦੇ ਪਰਿਵਾਰ ਨੂੰ, ਬਾਦਲਾਂ ਦੀ ਸਰਕਾਰ ਨੂੰ, ਖੁਦ ਬਾਦਲਾਂ ਨੂੰ, ਯਾਨੀ ਪੂਰੇ ਪਰਿਵਾਰ ਨੂੰ ਸਾਰੇ ਲੋਕ ਜਾਣਦੇ ਵੀ ਨੇ, ਚੰਗੀ ਤਰ੍ਹਾਂ ਜਾਣਦੇ ਨੇ। ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਇਹਨਾਂ ਦੇ ਵਾਕਿਫ ਔਰ ਸਮਝਦਾਰ ਨੇ। ਜਦੋਂ ਇਹਨਾਂ ਨੇ ਪੰਜਾਬ ਦੇ ਅੰਦਰ 25 ਸਾਲ ਰਾਜ ਕੀਤਾ, ਪੰਜ ਵਾਰ ਇਹਨਾਂ ਦੀ ਸਰਕਾਰ ਬਣਦੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਲੱਗਿਆ, ਤਾਂ ਇਸੇ ਕਰਕੇ ਉਹਨਾਂ ਨੂੰ ਘਰੇ ਬਿਠਾ ਦਿੱਤਾ ਗਿਆ।
ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੇ ਜਿਹੜੀ ਗੱਲ ਦਾ ਦਾਅਵਾ ਕੀਤਾ ਸੀ, ਬਿਲਕੁਲ ਉਸੇ ਹੀ ਪ੍ਰਕਾਰ ਪੰਜਾਬ ਦੇ ਲੋਕ ਇਹ ਦਾਅਵਾ ਕਰ ਰਹੇ ਨੇ, ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਇਹ ਦਾਅਵਾ ਕਰ ਰਿਹਾ, ਪੰਜਾਬ ਦਾ ਮੁੱਖ ਮੰਤਰੀ ਦਾਅਵਾ ਕਰ ਰਿਹਾ। ਕਹਿੰਦਾ ਬਿਕਰਮ ਸਿੰਘ ਮਜੀਠੀਆ ਚਿੱਟਾ ਵੇਚਦਾ ਵੀ ਹੈ ਔਰ ਚਿੱਟੇ ਦੇ ਤਸਕਰ ਵੀ ਨੇ। ਤਾਂ ਦੇਖੋ, ਲੋਕਤੰਤਰ ਹੈ, ਜਿਸ ਹੀ ਪ੍ਰਕਾਰ ਬਿਕਰਮ ਸਿੰਘ ਮਜੀਠੀਆ ਨੇ ਅੰਮ੍ਰਿਤਪਾਲ ਸਿੰਘ ਇੱਕ ਗੁਰਸਿੱਖ ਬੰਦੇ ਦੇ ਉੱਤੇ ਦੋਸ਼ ਲਾ ਦਿੱਤੇ ਚਿੱਟੇ ਦੇ, ਉਸੇ ਹੀ ਪ੍ਰਕਾਰ ਜੇਕਰ ਕੋਈ ਐਵੇਂ ਇਹਨਾਂ ਦੇ ਉੱਤੇ ਦੋਸ਼ ਲਾ ਦੇਵੇ, ਫਿਰ ਉਹਨਾਂ ਨੂੰ ਚਿੜ ਨਹੀਂ ਲੱਗੂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਅਸੀਂ ਬਿਨਾਂ ਗੱਲ ਤੋਂ ਥੋਪੀ ਜਾਂਦੇ ਆ, ਕੋਈ ਸਿੱਧ ਨਹੀਂ ਹੋ ਰਹੀ ਗੱਲ, ਧੱਕੇ ਨਾਲ ਅਸੀਂ ਪ੍ਰੈਸ ਕਾਨਫਰੰਸ ਕਰ ਦਿੰਦੇ ਆ, ਪੂਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਬਦਨਾਮ ਵੀ ਕੀਤਾ ਜਾਂਦਾ। ਸਜ਼ਾ ਤਾਂ ਚਲੋ ਜਿਹੜੀ ਮਿਲੀ ਆ, ਕਾਨੂੰਨ ਦੇ ਆਧਾਰ ਤੇ, ਸੰਵਿਧਾਨ ਦੇ ਆਧਾਰ ਤੇ ਉਹਨਾਂ ਨੂੰ ਅੰਦਰ ਕੀਤਾ ਹੋਇਆ, ਆਲਰੇਡੀ ਉਹ ਜੇਲ੍ਹ ਦੇ ਅੰਦਰ ਹੈ। ਪਰ ਗੱਲ ਹੱਕ ਸੱਚ ਦੀ ਆ, ਕੋਈ ਸਾਡਾ ਰਿਸ਼ਤੇਦਾਰ ਨਹੀਂ ਲੱਗਦਾ ਅੰਮ੍ਰਿਤਪਾਲ ਸਿੰਘ, ਪਰ ਗੱਲ ਜਿਹੜੀ ਸੱਚੀ ਆ ਉਹਨੂੰ ਕਹਿਣਾ ਪੈਂਦਾ। ਹੁਣ ਮੁੱਖ ਮੰਤਰੀ ਕਹਿ ਰਿਹਾ ਕੱਲ ਦੇ ਬਿਆਨ ਦੇ ਵਿੱਚ, ਕਹਿੰਦਾ ਭਾਈ ਬਿਕਰਮ ਸਿੰਘ ਮਜੀਠੀਆ ਨੂੰ 2014 ਦੇ ਵਿੱਚ ਕਿਸੇ ਦੀ ਜੁਰਤ ਨਹੀਂ ਸੀ, ਕਿਉਂਕਿ ਉਦੋਂ ਤਾਂ ਮੁੱਖ ਮੰਤਰੀ ਵੀ ਹੈ ਨਹੀਂ ਸੀ। ਉਹ ਕਹਿੰਦਾ ਮੈਂ ਉਦੋਂ ਜੁਰਤ ਕੀਤੀ ਹਿੱਕ ਥਾਪੜ ਕੇ ਕਿ ਭਾਈ ਬਿਕਰਮ ਸਿੰਘ ਮਜੀਠੀਆ ਚਿੱਟਾ ਵੇਚਦਾ ਵੀ, ਨਸ਼ਿਆਂ ਦਾ ਤਸਕਰ ਹੈ। ਤਾਂ ਹੁਣ ਤੁਸੀਂ ਇਹ ਦੱਸੋ, ਬਿਕਰਮ ਸਿੰਘ ਮਜੀਠੀਆ ਤੇ ਬਾਦਲ ਕਾ ਪਰਿਵਾਰ ਦੂਜਿਆਂ ਨੂੰ ਭੰਡਣ ਤੇ ਲੱਗਿਆ। ਕਦੇ ਕਹਿੰਦਾ ਅੰਮ੍ਰਿਤਪਾਲ ਸਿੰਘ ਚਿੱਟਾ ਲਾਉਂਦਾ, ਉਹਦਾ ਭਾਈ ਲਾਉਂਦਾ, ਕਦੇ ਕਹਿੰਦੇ ਆਹ ਸਰਕਾਰ ਮਾੜੀ ਆ। ਫਿਰ ਤੁਸੀਂ ਇਹ ਦੇਖੋ ਵੀ ਫਿਰ ਇਕੱਲੇ ਤੁਸੀਂ ਚੰਗੇ ਹੋ, ਤੁਹਾਡੀ ਸਰਕਾਰ ਹੋਣੀ ਚਾਹੀਦੀ ਹੈ ਸਦਾ ਲਈ। ਤੁਸੀਂ ਤਾਂ ਚਾਹੁੰਦੇ ਇਹ ਹੋ ਕਿ ਸਦਾ ਲਈ ਅਸੀਂ ਪੰਜਾਬ ਨੂੰ ਲੁੱਟਣਾ। ਸਾਡੀਆਂ ਪੀੜ੍ਹੀਆਂ ਤੋਂ ਭਾਈ ਪਰੰਪਰਾ ਰਹੀ ਹੈ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਬਣਾਈ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆ ਜਾਂਦਾ, ਫਿਰ ਇਹ ਕਹਿੰਦੇ ਹੁਣ ਫਲਾਨੇ ਨੇ ਆਉਣਾ, ਫਿਰ ਸਾਡੇ ਬੱਚੇ ਵੀ ਆਉਂਦੇ। ਇੱਕ ਇਹਨਾਂ ਦੇ ਭਤੀਜੇ ਦਾ ਵੀ ਵੀਡੀਓ ਵਾਇਰਲ ਹੋਇਆ, ਜਿਹਦੇ ਵਿੱਚ ਇੰਟਰਵਿਊ ਦੇ ਵਿੱਚ ਉਹ ਕਹਿੰਦਾ ਸਾਡੇ ਸੁਖਬੀਰ ਬਾਦਲ ਦੀ ਭਗਵੰਤ ਮਾਨ ਨਾਲੋਂ ਜ਼ਿਆਦਾ ਪਾਵਰ ਹੈ। ਅੱਜ ਵੀ ਉਹਨੇ ਦਾਅਵਾ ਕੀਤਾ ਇਸ ਗੱਲ ਦਾ। ਤਾਂ ਹੁਣ ਤੁਸੀਂ ਇਸ ਗੱਲ ਨੂੰ ਸਮਝ ਗਏ ਹੋਵੋਗੇ ਸਾਰੇ ਪੰਜਾਬੀ ਕਿ ਭਾਈ ਬਿਕਰਮ ਸਿੰਘ ਮਜੀਠੀਆ ਨੇ ਦੋਸ਼ ਲਾਇਆ, ਜੇਕਰ ਕੋਈ ਇਹਨਾਂ ਨੂੰ ਕਹੇ ਤਾਂ ਦੁੱਖ ਕਿੰਨਾ ਲੱਗਦਾ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਹੋ ਤਾਂ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕਰਨੀ ਆ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।